ਮੈਨੂੰ ਕਹਿੰਦਾ ਹੈਲਮਟ ਨਹੀਂ ਪਾਇਆ। ਮੈਂ ਕਿਹਾ ਮੈਂ ਸਰਦਾਰ ਆ। ਕਹਿੰਦਾ ਪੱਗ ਲਾ ਕੇ ਦਿਖਾ ਇਹਨੂੰ। ਹੁਣ ਮੈਂ ਪੱਗ ਲਾ ਕੇ ਦਿਖਾਵਾਂ ਇਹਨੂੰ ਭੈਣ ਚੋ।
ਆਹ ਗਰੀਬ ਦੀ ਸ਼ਕਲ ਦੇਖ ਲਓ, ਈ ਰਿਕਸ਼ਾ ਚਲਾਉਂਦਾ ਆ, 6000 ਰੁਪਇਆ ਬੰਦਾ ਭਰ ਸਕਦਾ ਆ ਤੇ ਚਲਾਨ ਕੱਟੋ, ਨਹੀਂ ਚਲਾਨ ਨਹੀਂ ਭਰ ਸਕਦਾ। ਇਹਦੇ ਵੱਲ ਦੇਖੋ, ਗਰੀਬ ਬੰਦਾ ਰੋ ਰਿਹਾ ਵਾ। ਇਹ ਸਾਰੇ ਜਿਹੜੇ ਇੱਥੇ ਟ੍ਰੈਫਿਕ ਪੁਲਿਸ ਸਸਪੈਂਡ ਹੋਣੇ ਚਾਹੀਦੇ ਆ। ਜੇ ਅਗਰ ਸੀਪੀ ਸਾਹਿਬ, ਜੇ ਇਹਨਾਂ ਤੁਰੰਤ ਸਸਪੈਂਡ ਨਾ ਕੀਤਾ ਗਿਆ ਤਾਂ ਅਸੀਂ ਕੱਲ੍ਹ ਦੇ ਸੀਪੀ ਸਾਹਿਬ ਦਾ ਪੁਤਲਾ ਵੀ ਫੂਕਾਂਗੇ ਔਰ ਉਹਨਾਂ ਦੇ ਦਫ਼ਤਰ ਘਿਰਾਓ ਵੀ ਕਰਾਂਗੇ।
ਨਹੀਂ, ਜਿਹੜਾ ਤੁਹਾਡਾ
ਸਤਿ ਸ੍ਰੀ ਅਕਾਲ ਜੀ। ਇਹ ਜੋ ਤੁਸੀਂ ਖਬਰ ਵੇਖ ਰਹੇ ਹੋ, ਪੰਜਾਬ ਤੋਂ ਖਬਰ ਆ ਰਹੀ ਹੈ, ਜਿੱਥੇ ਕਿ ਇੱਕ ਸਰਦਾਰ ਮੁੰਡਾ ਜੋ ਕਿ ਪੁਲਿਸ ਵਾਲਿਆਂ ਦੇ ਉੱਤੇ ਇਲਜ਼ਾਮ ਲਾ ਰਿਹਾ ਕਿ ਪੁਲਿਸ ਵਾਲਿਆਂ ਨੇ ਮੇਰੇ ਨਾਲ ਬਹੁਤ ਹੀ ਮਿਸਬਿਹੇਵ ਕੀਤਾ, ਕਿ ਅਸੀਂ ਮੋਟਰਸਾਈਕਲ 'ਤੇ ਆ ਰਹੇ ਸੀਗੇ ਤਾਂ ਪੁਲਿਸ ਵਾਲਿਆਂ ਨੇ ਭੱਜ ਕੇ ਧੱਕੇ ਨਾਲ ਮੋਟਰਸਾਈਕਲ ਦੀ ਚਾਬੀ ਕੱਢੀ, ਜਿਸ ਦੇ ਕਾਰਨ ਅਸੀਂ ਡਿੱਗਦੇ ਡਿੱਗਦੇ ਬਚੇ। ਅਤੇ ਕਹਿਣਾ ਮੁੰਡੇ ਦਾ ਕਿ ਮੇਰਾ ਫੋਨ ਵੀ ਟੁੱਟ ਗਿਆ ਅਤੇ ਫੋਨ ਉਸਨੇ ਦਿਖਾਇਆ ਵੀ ਹੈ ਕਿ ਉਸਦੀ ਡਿਸਪਲੇ ਟੁੱਟ ਗਈ। ਅਤੇ ਉਸ ਤੋਂ ਬਾਅਦ ਇਸ ਮੁੰਡੇ ਦਾ ਕਹਿਣਾ ਹੈ ਕਿ ਪੁਲਿਸ ਵਾਲੇ ਨੇ ਕਿਹਾ ਕਿ ਤੁਹਾਡੇ ਹੈਲਮਟ ਨਹੀਂ ਪਾਇਆ ਅਤੇ ਮੁੰਡੇ ਨੇ ਕਿਹਾ ਕਿ ਮੈਂ ਸਰਦਾਰ ਹਾਂ, ਮੇਰੇ ਪੱਗ ਬੰਨ੍ਹੀ ਹੈ, ਤਾਂ ਪੁਲਿਸ ਵਾਲੇ ਨੇ ਕਿਹਾ ਕਿ ਤੂੰ ਪੱਗ ਉਤਾਰ ਕੇ ਆਪਣੇ ਵਾਲ ਦਿਖਾ, ਇਹ ਇਲਜ਼ਾਮ ਲਾਇਆ। ਵੇਖੋ ਜੀ, ਜੇਕਰ ਇਹ ਗੱਲ ਸੱਚੀ ਹੁੰਦੀ ਹੈ ਤਾਂ ਬਹੁਤ ਹੀ ਜ਼ਿਆਦਾ ਮਾੜੀ ਗੱਲ ਹੈ, ਕਿਉਂਕਿ ਜੇ ਪੰਜਾਬ ਦੇ ਵਿੱਚ ਹੀ ਪੁਲਿਸ ਸਿੱਖ ਨੌਜਵਾਨਾਂ ਨਾਲ ਇੱਦਾਂ ਬਿਹੇਵ ਕਰ ਰਹੀ ਹੈ ਤਾਂ ਬਹੁਤ ਮਾੜੀ ਗੱਲ ਆ। ਹਾਲਾਂਕਿ ਬਾਹਰਲਿਆਂ ਸੂਬਿਆਂ ਦੇ ਵਿੱਚੋਂ ਆਪਾਂ ਨੂੰ ਖਬਰਾਂ ਆਉਂਦੀਆਂ ਕਿ ਮੁੰਡਿਆਂ ਨਾਲ, ਪੰਜਾਬ ਦੇ ਨਾਲ ਇੱਦਾਂ ਮਿਸਬਿਹੇਵ ਕੀਤਾ ਜਾਂਦਾ, ਪਰ ਜੇ ਪੰਜਾਬ ਦੇ ਵਿੱਚ ਹੀ ਇੱਦਾਂ ਪੁਲਿਸ ਵਿਵਹਾਰ ਕਰੂਗੀ ਤਾਂ ਬਹੁਤ ਮਾੜੀ ਗੱਲ ਹੈ। ਤਾਂ ਉਸ ਤੋਂ ਬਾਅਦ ਇੱਥੇ ਇਕੱਠ ਹੁੰਦਾ, ਪੰਜਾਬ ਪੁਲਿਸ ਦੇ ਖਿਲਾਫ ਨਾਅਰੇਬਾਜ਼ੀ ਵੀ ਹੁੰਦੀ ਹੈ। ਤਾਂ ਉਸ ਤੋਂ ਬਾਅਦ ਇੱਕ ਈ ਰਿਕਸ਼ੇ ਵਾਲਾ ਵੀ ਵਿਚਾਰਾ ਆਉਂਦਾ, ਜੋ ਕਿ ਰੋ ਰੋ ਕੇ ਦੱਸ ਰਿਹਾ ਕਿ ਮੇਰਾ ਵੀ ਇਹਨਾਂ ਹੀ ਪੁਲਿਸ ਵਾਲਿਆਂ ਨੇ 6000 ਦਾ ਚਲਾਨ ਕੱਟਤਾ, ਮੇਰੀ ਕੋਈ ਗਲਤੀ ਨਹੀਂ ਸੀ, ਮੈਂ ਇੰਨਾ ਚਲਾਨ ਕਿੱਥੋਂ ਭਰਾਂ। ਹਾਲਾਂਕਿ ਜਿਹੜੀ ਉੱਥੋਂ ਦੀ ਲੋਕਲ ਲੋਕ, ਉਹਨਾਂ ਦਾ ਕਹਿਣਾ ਹੈ ਕਿ ਇਸ ਚੌਂਕ ਦੇ ਵਿੱਚ ਤਾਂ ਇਹਨਾਂ ਦਾ ਨਾਕਾ ਵੀ ਨਹੀਂ ਬਣਦਾ, ਇਹਨਾਂ ਦਾ ਨਾਕਾ ਇਸ ਤੋਂ ਥੋੜ੍ਹਾ ਅੱਗੇ ਹੁੰਦਾ, ਇੱਥੇ ਖੜ੍ਹ ਕੇ ਲੋਕਾਂ ਦਾ ਧੱਕੇ ਨਾਲ ਚਲਾਨ ਕੱਟ ਰਹੇ ਆ। ਉਸ ਤੋਂ ਬਾਅਦ ਪੁਲਿਸ ਵਾਲਿਆਂ ਨੇ ਵੀ ਆਪਣੀ ਸਫਾਈ ਦਿੱਤੀ, ਉਹਨਾਂ ਨੇ ਕਿਹਾ ਕਿ ਸਾਰੇ ਸਾਡੇ 'ਤੇ ਝੂਠੇ ਇਲਜ਼ਾਮ ਲੱਗ ਰਹੇ ਹਨ। ਬਾਕੀ ਸਾਰੀ ਖਬਰ ਤੁਸੀਂ ਅੱਗੇ ਵੇਖੋ, ਸਾਰੀ ਖਬਰ ਸੁਣੋ, ਸ਼ੇਅਰ ਕਰੋ ਅਤੇ ਆਪਣੇ ਕਮੈਂਟ ਕਰਕੇ ਰਾਏ ਜ਼ਰੂਰ ਦਿਓ। ਧੰਨਵਾਦ ਜੀ।
ਕਰਦੇ ਆ।
ਹੈਲਮਟ ਪਾਇਆ ਕਿ ਨਹੀਂ ਪਾਇਆ ਸਰ ਮੈਂ? ਨਹੀਂ ਲਾ ਕੇ ਦਿਖਾਵਾਂ ਤੈਨੂੰ ਮੈਂ ਪੈਗ ਕਿ ਮੋਨਾ ਇੱਕ ਘੋਨਾ ਮੈਂ।
ਭਾਜੀ, ਕੀ ਹੋਇਆ ਕੀ ਹੈ ਜੀ?
ਭਾਈ, ਅਸੀਂ ਇੱਧਰ ਦਵਾਈ ਮਾਤਾ ਦੀ ਲੈਣ ਜਾ ਰਹੇ ਸੀਗੇ ਤੇ ਅਸੀਂ ਦੋਵੇਂ ਜਣੇ, ਮੈਂ ਤੇ ਬ੍ਰਦਰ ਸੀਗਾ, ਤੇ ਇਹਨੇ ਚੱਲਦੇ ਚੱਲਦੇ ਮੋਟਰਸਾਈਕਲ ਤੋਂ ਤੇ ਸਾਨੂੰ ਫਟਾਫਟ ਫੜਨ ਦੀ ਕੋਸ਼ਿਸ਼ ਕੀਤੀ, ਚਾਬੀ ਲਾ ਲਈ ਇਹਨੇ ਮੈਨੂੰ। ਅਸੀਂ ਆਪਣੇ ਧਿਆਨ, ਮੈਨੂੰ ਕਿਹਾ ਫੋਨ ਡਿੱਗ ਗਿਆ, ਆਹ ਦੇਖੋ ਫੋਨ ਦੀ ਸਾਰੀ ਹਾਲਤ। ਤੇ ਚਲੋ ਕੋਈ ਨਾ, ਤੁਸੀਂ ਬੌਂਡ ਕਰਨਾ ਮੋਟਰਸਾਈਕਲ ਜਿਸ ਜੀ ਸਦਕੇ ਕਰੋ। ਮੈਨੂੰ ਕਹਿੰਦਾ ਹੈਲਮਟ ਨਹੀਂ ਪਾਇਆ। ਮੈਂ ਕਿਹਾ ਮੈਂ ਸਰਦਾਰ ਆ। ਕਹਿੰਦਾ ਪੱਗ ਲਾ ਕੇ ਦਿਖਾ ਇਹਨੂੰ। ਹੁਣ ਮੈਂ ਪੱਗ ਲਾ ਕੇ ਦਿਖਾਵਾਂ ਇਹਨੂੰ ਭੈਣ ਚੋ।
ਉਹ ਗਾਲੀ ਕੱਢੀ। ਗਾਲ ਨਹੀਂ ਕੱਢਣੀ।
ਨਹੀਂ, ਇਹਨੂੰ ਪੱਗ ਲਾ ਕੇ ਦਿਖਾਵਾਂ ਮੈਂ।
ਇਹ ਇੱਥੇ ਖੜੇ ਸੀ ਯਾਰ, ਕੋ ਲਾਈਨ ਲੱਗੀ ਹੋਈ ਹੈ ਲਾਈਟਾਂ ਦੀ ਆਪਣਾ।
ਨਹੀਂ, ਲਾਈਟ ਹੋਈ, ਸਾਰੇ ਜਣੇ ਲੰਘਣ ਲੱਗ ਪਏ, ਅਸੀਂ ਵੀ ਲੰਘਣ ਲੱਗ ਪਏ।
ਇਹਨਾਂ ਨੇ ਭੱਜ ਕੇ ਬੰਦੇ ਫੜੇ ਆ, ਨਾ ਕਿ ਇਹਨਾਂ ਦਾ ਕੋਈ ਨਾਕਾ ਇੱਥੇ ਹੈਗਾ ਆ।
ਤੇ ਹੁਣ ਅਸੀਂ ਪੱਗ ਲਾ ਕੇ ਦਿਖਾਈਏ ਕਿ
ਨਾਕਾ ਇਹਨਾਂ ਦਾ ਉਹ ਲੱਗਿਆ ਹੋਏਗਾ ਜੀ। ਇੱਥੇ ਚੌਂਕ ਦੇ ਵਿੱਚ ਕਿਹੜਾ ਨਾਕਾ ਆ? ਚੌਂਕ ਦੇ ਵਿੱਚ ਪਬਲਿਕ ਦਾ ਰਸਤਾ ਆ। ਜੇ ਪਬਲਿਕ ਨੂੰ ਅਸੀਂ ਰੋਕ ਰੋਕ ਕੇ ਫੜਾਂਗੇ ਤੇ ਉਹ ਕਿਹੜੇ ਕਾਨੂੰਨ ਆ? ਕਿਹੜੇ ਕਾਨੂੰਨ 'ਚ ਲਿਖਿਆ ਕਿ ਅਸੀਂ ਪਬਲਿਕ ਨੂੰ ਘਰਾਂ 'ਚ ਜਾ ਕੇ ਫੜਾਂਗੇ ਆਪਾਂ?
ਹਾਂਜੀ ਸ਼੍ਰੀਮਾਨ ਜੀ, ਕੀ ਗੱਲ ਕੀ ਹੋਈ? ਉਹ ਕਹਿ ਰਹੇ ਕਿ ਤੁਸੀਂ ਕਹਿ ਰਹੇ ਕਿ ਪੱਗ ਲਾ ਕੇ ਦਿਖਾਓ ਜੀ।
ਬਿਲਕੁਲ ਝੂਠ ਕਹਿ ਰਹੇ ਜੀ, ਬਿਲਕੁਲ ਝੂਠ ਹੈ।
ਕੀ ਹੋਇਆ ਕੀ ਸੀਗਾ?
ਜਿਹੜਾ ਮੋਟਰਸਾਈਕਲ ਮੁੰਡਾ ਬੋਰਡ ਚਲਾਉਂਦਾ ਪਿਆ ਸੀ।
ਇਹਨਾਂ ਨੂੰ ਇੰਨੀ ਗੱਲ ਦਾ ਪੁੱਛੋ, ਇਹਨਾਂ ਨੇ ਭੱਜ ਕੇ।
ਚੁੱਪ ਕਰੋ।
ਇੱਕ ਮਿੰਟ ਭਾਜੀ, ਉਹਨਾਂ ਨੂੰ ਪੁੱਛ ਲੈ।
ਆਪ ਜਿਆਦਾ ਫਿਰ ਜਵਾਬ ਮੈਨੂੰ ਪੁੱਛਣ ਦੇਣ ਤੁਹਾਨੂੰ ਨਹੀਂ।
ਹਾਂਜੀ।
ਨਾ ਤੁਸੀਂ ਮੌਕੇ ਤੇ ਇੱਥੇ ਹੀ, ਠੀਕ ਹੈ?
ਇਹ ਨਹੀਂ ਚਲਾਉਂਦਾ ਮੁੰਡਾ, ਮੁੰਡਾ ਮੋਨਾ ਚਲਾਉਣ ਡਿਆ ਸੀ ਮੋਟਰਸਾਈਕਲ। ਇੱਥੇ ਇਹਨਾਂ ਨੂੰ ਰੋਕਿਆ, ਇਹ ਭੱਜ ਗਏ ਉਹਨੂੰ, ਉੱਥੋਂ ਜਾ ਕੇ ਫੜੇ। ਫਿਰ ਇਹਨਾਂ ਕੋਲ ਲਾਇਸੈਂਸ ਪੁੱਛਿਆ, ਕੋਈ ਲਾਇਸੈਂਸ ਨਹੀਂ, ਨਾ ਕੋਈ ਇਹਨਾਂ ਦੀ ਆਰਸੀ ਏ, ਨਾ ਕੋਈ ਇਹਨਾਂ ਮਤਲਬ ਅਗਲੇ ਨੇ ਹੈਲਮਟ ਪਾਇਆ ਸੀ।
ਇਹਨਾਂ ਦਾ ਇਲਜ਼ਾਮ ਇਹ ਵਾ ਕਿ ਇਹ ਮੋਟਰਸਾਈਕਲ ਚਲਾ
ਇਹ ਪਿੱਛੇ ਬੈਠਾ ਸੀ, ਇਹ ਲਾਈ ਵਾਲੇ ਇਹ ਪਿੱਛੇ ਬੈਠਾ, ਇਹਦਾ ਕੋਈ ਰੋਲ ਨਹੀਂ ਹੈਗਾ। ਇਹ ਮੋਟਰਸਾਈਕਲ ਦੇ ਪਿੱਛੇ ਬੈਕ ਸਾਈਡ ਬੈਠਾ ਸੀ। ਇਹ ਜੇ ਚਲਾਉਂਦਾ ਹੁੰਦਾ ਫੇਰ ਹੀ ਦਾ ਰੋਲ ਸੀ, ਠੀਕ ਹੈ।
ਚਲੋ ਨਹੀਂ, ਮੈਂ ਠੀਕ ਨਹੀਂ ਸੀ ਮੋਟਰਸਾਈਕਲ, ਫਿਰ ਇਹਨੇ ਮੈਨੂੰ ਏਦਾਂ ਕਿਉਂ ਕਿਹਾ ਕਿ ਤੂੰ ਪੱਗ ਲਾ ਕੇ ਦਿਖਾ, ਹੈਲਮਟ ਤੇ ਪਾਇਆ ਕਿ ਨਹੀਂ ਪਾਇਆ?
ਇਹਦਾ ਕੋਈ ਨਹੀਂ ਹੈਲਮਟ ਜਿਹੜਾ ਮੁੰਡਾ ਚਲਾਉਂਦਾ ਕਿਹੜਾ ਸੀ?
ਨਹੀਂ ਭਾਜੀ, ਇਹ ਗੱਲ ਇਹ ਗੱਲ ਤੁਸੀਂ ਕਹੀ ਸੀਗੀ?
ਆਹ ਮੁੰਡਾ ਚਲਾਉਂਦਾ ਸੀ, ਇਹਨੂੰ ਪੁੱਛਿਆ ਸੀ। ਹਾਂਜੀ, ਬਸ ਇਹਨਾਂ ਮੈਂ ਜਵਾਬ ਬੈਂਡ ਦੇਣਾ, ਤੁਸੀਂ ਇਹਨਾਂ ਦੀ ਕਰੀਏ ਬਸ।
ਮੈਂ ਕਿਹਾ ਇਹ ਗੱਲ ਕਹੀ ਸੀਗੀ ਤੁਸੀਂ?
ਇਹਨਾਂ ਨੇ ਉਧਰੋਂ ਬੱਚੇ ਆ ਰਹੇ ਸੀ, ਬੱਚੇ ਉਹ ਅੱਗੇ ਚਲੇ ਗਏ, ਇਹਨੇ ਭੱਜ ਕੇ ਮੋਟਰਸਾਈਕਲ ਦੀ ਚਾਬੀ ਕੱਢੀ ਆ।
ਅਸੀਂ ਡਿੱਗਣ ਲੱਗੇ
ਜਦੋਂ ਬੱਚੇ ਡਿੱਗਣ ਲੱਗੇ, ਇਹਨਾਂ ਜੇਬ ਚੋਂ ਨਿਕਲ ਕੇ ਮੋਬਾਈਲ ਥੱਲੇ ਡਿੱਗਿਆ, ਮੋਬਾਈਲ ਉਸ ਟਾਈਮ ਟੁੱਟਾ ਆ। ਇਹ ਇਹਨਾਂ ਨੇ ਬਹੁਤ ਵਧੀਆ ਗਲਤ ਲੈਂਗੁਏਜ ਜੋ ਯੂਜ਼ ਕੀਤੀ ਆ।
ਉੱਤੋਂ ਕਹਿੰਦੇ ਪੱਗ ਲਾ ਕੇ ਦਿਖਾ, ਪੱਗ ਅਸੀਂ ਪੱਗ ਲਾ ਕੇ ਦਿਖਾਈ ਇਹਨਾਂ ਨੂੰ।
ਹੋਰ ਚਲਾਨ ਕਰਨਾ ਕੋਈ ਗੱਲ ਨਹੀਂ, ਕਰ ਲਓ। ਇਹਨਾਂ ਫਰਜ਼ ਬੰਦਾ ਚਲਾਨ ਕਰਨਾ, ਪਬਲਿਕ ਦਾ ਚਲਾਨ ਕਰਨਾ ਇਹਨਾਂ ਰਾਈਟ ਹੈ ਇਹਨਾਂ ਦੇ ਕੋਲ।
ਹੂੰ
ਇਹਦਾ ਮਤਲਬ ਇਹ ਨਹੀਂ ਭੱਜ ਕੇ ਜਾ ਕੇ ਰਾਈਟ ਚਾਬੀ ਕੱਢਣੀ। ਜੇ ਬਾਈ ਚਾਂਸ ਐਕਸੀਡੈਂਟ ਹੋ ਜਾਂਦਾ, ਕੋਈ ਗੱਲਬਾਤ ਹੁੰਦੀ, ਕੌਣ ਜ਼ਿੰਮੇਵਾਰ ਸੀਗਾ?
ਹੂੰ ਬਿਲਕੁਲ।
ਇਹਨਾਂ ਨੇ ਪੁੱਛਿਆ, ਕਹਿੰਦਾ ਮੈਂ ਚਾਬੀ ਭੱਜ ਕੇ ਕੱਢੀ ਆ।
ਨਹੀਂ, ਉਹ ਕਹਿ ਰਹੇ ਨੇ ਕੋਈ ਕਾਗਜ਼ ਨਹੀਂ ਸੀਗਾ, ਨਾ ਹੀ ਕੋਈ ਲਾਇਸੈਂਸ ਸੀਗਾ।
ਕਾਗਜ਼ ਦੇਖੋ, 2015 ਮਾਡਲ ਮੋਟਰਸਾਈਕਲ ਆ, ਨਵਾਂ ਲਿਆ, ਇਹਦੀ ਆਰਸੀ ਨਿਊ ਹੋਣ ਗਈ ਆ, ਇਹਨਾਂ ਦੀ ਮੰਮੀ ਦੇ ਨਾਂ ਤੇ ਇਹ ਮੋਟਰਸਾਈਕਲ ਆ।
ਮੈਨੂੰ ਦੋਨੇ ਨਾਮ ਹੋਣ ਗਈ
ਦੇਖੋ, ਇਦਾਂ ਦੀ ਕੋਈ ਇਹੋ ਜਿਹੀ ਇਸ਼ੂ ਨਹੀਂ ਸੀਗਾ, ਕੁਛ ਨਹੀਂ ਸੀਗਾ, ਲੇਕਿਨ ਇਹਨਾਂ ਨੇ ਜਿਹੜਾ ਭੱਜ ਕੇ ਜਾ ਕੇ ਸਾਡਾ ਇਹਨਾਂ ਨੇ ਮਿਸ ਵੀ ਬੱਚਿਆਂ ਨੇ ਕੀਤਾ, ਮੋਟਰਸਾਈਕਲ ਚਾਬੀ ਕੱਢੀ, ਉਹ ਗਲਤ ਕੀਤਾ ਇਹਨਾਂ ਨੇ।
ਹੂੰ
ਤੇ ਉੱਤੋਂ ਮੈਨੂੰ ਕਹਿ ਰਹੇ ਹੈਲਮਟ ਨਹੀਂ ਪਾਇਆ ਤੇ ਪੱਗ ਲਾ ਕੇ ਦਿਖਾ। ਇਹ ਮੈਨੂੰ ਕਹਿੰਦਾ ਤੂੰ ਪੁੱਛਣ ਵਾਲਾ ਹੋਵੇ।
ਨਹੀਂ, ਬਾਈਕ ਕੌਣ ਤੁਸੀਂ ਪਿੱਛੇ ਬੈਠੇ ਹੋਏ ਸੀਗੇ
ਹਾਂਜੀ, ਮੈਂ ਬਾਈਕ ਮੈਂ ਠੀਕ ਨਹੀਂ ਸੀ, ਦਵਾਈ ਲੈਣ ਮਾਤਾ ਦੀ ਵੀ ਦਵਾਈ ਦੱਸਦੇ ਆ।
ਤੇ ਲਾਇਸੈਂਸ ਤਾਂ ਅਗਲੇ ਦਾ ਬਣਦਾ ਸੀਗਾ ਨਾ ਪੁੱਛਣਾ।
ਹਾਂਜੀ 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 ਹਾਂਜੀ, ਤੇ ਮੈਨੂੰ ਕਿਉਂ ਪੁੱਛ ਰਹੇ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੁਸੀਂ ਚਲਾ ਰਹੇ ਸੀਗੇ ਭਾਈ ਬਾਈਕ?
ਨਹੀਂ ਨਹੀਂ, ਲੜਕਾ ਉਹ ਦੂਸਰਾ ਲੜਕਾ
ਨਹੀਂ ਨਹੀਂ, ਉਹ ਬਰਦਰ
ਭਾਜੀ, ਲਾਇਸੈਂਸ ਪੁੱਛਣਾ ਹੱਕ ਆ,
ਚਲਾ ਰਿਹਾ ਜੀ।
ਹੂੰ
ਸਾਰਾ ਦਾ ਹੱਕ ਆ, ਜੇ ਨਾਕਾ ਲੱਗਾ ਤਾਂ। ਇਹ ਥੋੜੀ ਕਿ ਇਹ ਚੌਂਕ ਆ, ਇਹ ਪਬਲਿਕ ਦਾ ਰਸਤਾ ਆ। ਇਹ ਲਾਈਟਾਂ ਦੇਖੋ ਸਾਰੀਆਂ, ਸਾਰੇ ਲੋਕ ਖੜੇ ਇੱਥੇ।
ਹੂੰ
ਉਹ ਦੇਖੋ ਕਿੱਥੇ ਖੜੇ ਆ।
ਹੂੰ
ਇਹਨਾਂ ਨਾਕਾ ਥੋੜੀ ਇਹਨਾਂ ਦਾ ਨਾਕਾ ਇਹਨਾਂ ਦਾ ਉਹ ਲੱਗਾ ਨਾਕਾ ਇਹਨਾਂ ਦਾ, ਉੱਥੇ ਜਾ ਕੇ ਰੋਕ ਸਕਦੇ ਆ, ਠੀਕ ਹੈ ਨਾ?
ਹੂੰ ਹੂੰ
ਇਹ ਥੋੜੀ ਕਿ ਇੱਥੇ ਲੋਕੀ ਲੰਘ ਰਹੇ ਨੇ।
ਉਹ ਕਹਿ ਰਹੇ ਜਿਹੜੇ ਇਲਜ਼ਾਮ ਲਗਾ ਰਹੇ ਸਾਰੇ ਬੇਬੁਨਿਆਦ ਆ, ਕੋਈ ਇਦਾਂ ਦੀ ਗੱਲ ਨਹੀਂ ਹੋਈ, ਇਹ ਭੱਜਣ ਲੱਗੇ ਸੀਗੇ ਤੇ ਅਸੀਂ।
ਉਹਦੇ ਉਹ ਚੋਰ ਕਦੀ ਮੰਨਿਆ ਕਿ ਮੈਂ ਚੋਰੀ ਕੀਤੀ ਹੈ ਜਾਂ ਮੈਂ ਚੋਰ ਆ?
ਹੂੰ ਹੂੰ
ਤੁਸੀਂ ਦੱਸੋ ਪਹਿਲੇ। ਆਹ ਸੀਸੀਟੀਵੀ ਕੈਮਰੇ ਲੱਗੇ ਆ, ਅਸੀਂ ਇਹ ਵੀ ਕਹੀ ਆ ਸੀਸੀਟੀਵੀ ਕੈਮਰੇ ਦੀ ਫੁਟੇਜ ਕਢਾਈ ਜਾਵੇ।
ਮੰਨ ਵੀ ਗਿਆ ਸੀ ਸਰ, ਕਹਿੰਦਾ ਮੈਂ ਚਾਬੀ ਕੱਢੀ ਆ, ਮੰਨ ਵੀ ਗਿਆ ਸੀ, ਮੰਨ ਵੀ ਗਿਆ ਸੀ, ਕਹਿੰਦਾ ਮੈਂ ਚਾਬੀ ਕੱਢੀ ਆ ਤੇ ਮੈਂ ਇਹਨਾਂ ਨੂੰ ਕਿਹਾ ਆ ਏਦਾਂ, ਹੁਣ ਮੁਕਰਨ ਦੇ ਸਾਫ ਤੋਂ ਸਾਫ।
ਤੁਸੀਂ ਗੁਨੇਗਾਰ ਆ ਜੀ, ਇਹ ਗੁਨੇਗਾਰ ਆ। ਚਲਦੇ ਮੋਟਰ ਚਾਬੀ ਉਹ ਮੰਨੇ ਕੱਢੀ ਅਸੀਂ, ਉਹਨਾਂ ਨੇ ਕੱਢੀ ਮੋਟਰ ਚਾਬੀ ਕੱਢੀ ਹੈ। ਚਾਬੀ ਕੱਢਦੇ ਕੱਢਦੇ ਇਹਨਾਂ ਘਬਰਾ ਗਏ ਆ ਇਹਨਾਂ।
ਇੱਧਰ ਆਇਓ ਥੋੜਾ ਸਾ, ਫਾਇਰ ਬ੍ਰਿਗੇਡ ਆ ਰਹੀ ਹੈ। ਬਿਲਕੁਲ ਦੱਸ ਦਈਏ, ਡਾਕਟਰ BR Ambedkar ਚੌਂਕ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਇੱਕ ਲੜਕਾ ਇਲਜ਼ਾਮ ਲਗਾ ਰਿਹਾ ਪੁਲਿਸ ਮੁਲਾਜ਼ਮ ਤੇ ਕਿ ਮੈਂ ਬਾਈਕ ਤੇ ਜਾ ਰਿਹਾ ਸੀਗਾ ਤੇ ਪੁਲਿਸ ਮੁਲਾਜ਼ਮ ਨੇ ਮੈਨੂੰ ਕਿਹਾ ਹੈਲਮਟ ਨਹੀਂ ਪਾਈ। ਜਦੋਂ ਇਹਨੇ ਕਿਹਾ ਕਿ ਮੈਂ ਸਰਦਾਰ ਆ ਤੇ ਮੈਨੂੰ ਕਿਹਾ ਗਿਆ ਕਿ ਤੂੰ ਆਪਣੀ ਪੱਗ ਲਾ ਕੇ ਦਿਖਾ ਕਿ ਤੂੰ ਸਰਦਾਰ ਆ ਜਾਂ ਨਹੀਂ ਆ। ਦੇਖ ਸਕਦੇ ਹੋ ਤਸਵੀਰਾਂ।
ਟ੍ਰੈਫਿਕ ਪੁਲਿਸ ਟ੍ਰੈਫਿਕ ਪੁਲਿਸ ਗਰੀਬਾਂ ਦਾ ਧੱਕਾ ਕਰਨ ਵਾਲੀ ਪੁਲਿਸ ਟ੍ਰੈਫਿਕ ਪੁਲਿਸ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ, ਧੱਕੇਸ਼ਾਹੀ ਬੰਦ ਕਰੋ, ਧੱਕੇਸ਼ਾਹੀ,
ਨਹੀਂ ਚਲੇਗੀ।
ਬਿਲਕੁਲ ਦੇਖ ਸਕਦੇ ਹੋ, ਸਿੱਖ ਜੋ ਨੌਜਵਾਨ ਬਾਈਕ ਦੇ ਉੱਤੇ ਜਾ ਰਹੇ ਸੀਗੇ ਡਾਕਟਰ BR Ambedkar ਚੌਂਕ ਦੇ ਵਿੱਚ, ਉਹਨਾਂ ਨੂੰ ਰੋਕਿਆ ਗਿਆ ਤੇ ਜਦੋਂ ਉਹਨੂੰ ਪੁੱਛਿਆ ਗਿਆ ਤੂੰ ਹੈਲਮਟ ਨਹੀਂ ਪਾਇਆ, ਉਹ ਕਹਿ ਰਿਹਾ ਮੈਂ ਸਰਦਾਰ ਆ।
ਧੱਕੇਸ਼ਾਹੀ, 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 ਧੱਕੇਸ਼ਾਹੀ। ਪੰਜਾਬ ਪੁਲਿਸ ਹਾਏ ਹਾਏ,
ਤੇ ਉਸ ਤੋਂ ਬਾਅਦ ਪੁਲਿਸ ਮੁਲਾਜ਼ਮ ਨੇ ਇਹਨੂੰ ਕਿਹਾ ਕਿ ਤੂੰ ਪੱਗ ਉਤਾਰ ਕੇ ਦਿਖਾ ਕਿ ਤੂੰ ਸਰਦਾਰ ਹੈ ਜਾਂ ਨਹੀਂ ਹੈ।
ਪੰਜਾਬ ਪੁਲਿਸ ਹਾਏ ਹਾਏ, ਪੰਜਾਬ ਪੁਲਿਸ ਹਾਏ ਹਾਏ, ਪੰਜਾਬ ਪੁਲਿਸ ਹਾਏ ਹਾਏ,
ਇਹ ਤਸਵੀਰਾਂ ਜਲੰਧਰ ਦੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਪੁਲਿਸ ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਹੋ ਰਹੀ ਆ, ਦੇਖ ਸਕਦੇ ਹੋ।
ਟ੍ਰੈਫਿਕ ਪੁਲਿਸ ਹਾਏ ਹਾਏ।
ਟ੍ਰੈਫਿਕ ਪੁਲਿਸ ਹਾਏ ਹਾਏ, ਧੱਕੇਸ਼ਾਹੀ, ਧੱਕੇਸ਼ਾਹੀ, ਧੱਕੇਸ਼ਾਹੀ,
ਸਵਾਰੀ ਵੀ ਨਹੀਂ ਰੋਕੀ, ਉੱਦਾਂ ਹੀ ਰੁਕਿਆ, ਉਹਦਾ ਵੀ ਫੋਨ ਕਰ ਦਿੱਤਾ। 6000 ਦਾ ਚਲਾਨ।
ਆਟੋ ਵਾਲਾ।
ਧੱਕੇਸ਼ਾਹੀ, ਪੰਜਾਬ ਪੁਲਿਸ
ਆਹੋ, ਈ ਰਿਕਸ਼ਾ।
ਬਿਲਕੁਲ, ਇੱਕ ਇੱਥੇ ਈ ਰਿਕਸ਼ਾ ਵਾਲਾ ਵੀ ਪਹੁੰਚਿਆ, ਉਹਦੇ ਨਾਲ ਵੀ ਗੱਲਬਾਤ ਕਰਦੇ।
ਹਾਏ ਹਾਏ।
ਕੀ ਹੋਇਆ ਕੀ ਹੁਣ ਧਰਨਾ?
ਅਸੀਂ ਇੱਥੇ ਖੜੇ ਹੋਏ, ਨਾਲੇ ਚਲਾਨ ਕੱਟਤਾ।
ਇੱਥੇ ਕਿੱਥੇ ਖੜੇ ਹੋਏ ਸੀਗੇ?
ਆ ਇੱਥੇ ਬੱਸ ਜਿੱਥੇ ਆਂਦੀ, ਇਧਰੋਂ ਆਇਆ, ਕਹਿੰਦੇ ਬਸ ਚਲਾਨ ਕੱਟਤਾ।
ਕਿੰਨੇ ਦਾ ਚਲਾਨ ਕੱਟਿਆ?
ਯਾਰ 6000 ਦੇਖ ਲਓ।
6000 ਰੁਪਏ ਦਾ ਤੁਹਾਡਾ ਚਲਾਨ।
ਆ ਦੇਖੋ, 6000 ਆ ਦੇਖੋ।
ਆ ਲਓ ਜੀ, ਆ ਤੁਹਾਡੇ ਸਾਹਮਣੇ ਪੰਜਾਬ ਪੁਲਿਸ ਦਾ ਧੱਕਾ, ਸ਼ਰੇਆਮ
6000, ਅਸੀਂ ਕਿਰਾਏ ਤੇ ਰਹਿੰਦੇ ਆ। ਗਰੀਬ ਆਦਮੀ।
ਨਹੀਂ, ਈ ਰਿਕਸ਼ਾ ਵਾਲਾ 6000 ਕਿੱਥੋਂ ਭਰੇਗਾ?
ਧੱਕਾ ਆ। ਉਹ ਇਹ ਪ੍ਰਸ਼ਾਸਨ ਨੂੰ ਜਾਂ ਸਰਕਾਰ ਨੂੰ ਜਵਾਬ ਦੇਣਾ ਚਾਹੀਦਾ ਹੈ, ਜਲੰਧਰ ਦੇ ਕਮਿਸ਼ਨਰ ਸਾਹਿਬ ਨੂੰ ਇਹ ਚੀਜ਼ ਦਾ। ਇਹ ਬੰਦਾ ਗਰੀਬ ਦੀ ਸ਼ਕਲ ਦੇਖ ਲਓ, ਈ ਰਿਕਸ਼ਾ ਚਲਾਉਂਦਾ ਆ, 6000 ਰੁਪਇਆ ਬੰਦਾ ਭਰ ਸਕਦਾ ਆ ਤੇ ਚਲਾਨ ਕੱਟੋ, ਨਹੀਂ ਚਲਾਨ ਨਹੀਂ ਭਰ ਸਕਦਾ। ਇਹਦੇ ਵੱਲ ਦੇਖੋ, ਗਰੀਬ ਬੰਦਾ ਰੋ ਰਿਹਾ ਵਾ। ਇਹ ਸਾਰੇ ਜਿਹੜੇ ਇੱਥੇ ਟ੍ਰੈਫਿਕ ਪੁਲਿਸ ਸਸਪੈਂਡ ਹੋਣੇ ਚਾਹੀਦੇ ਆ। ਜੇ ਅਗਰ ਸੀਪੀ ਸਾਹਿਬ, ਜੇ ਇਹਨਾਂ ਤੁਰੰਤ ਸਸਪੈਂਡ ਨਾ ਕੀਤਾ ਗਿਆ ਤਾਂ ਅਸੀਂ ਕੱਲ੍ਹ ਦੇ ਸੀਪੀ ਸਾਹਿਬ ਦਾ ਪੁਤਲਾ ਵੀ ਫੂਕਾਂਗੇ ਔਰ ਉਹਨਾਂ ਦੇ ਦਫ਼ਤਰ ਘਿਰਾਓ ਵੀ ਕਰਾਂਗੇ।
ਨਹੀਂ, ਜਿਹੜਾ ਤੁਹਾਡਾ 6000 ਦਾ ਚਲਾਨ ਹੋਇਆ, ਕਿਸ ਚੀਜ਼ ਦਾ ਹੋਇਆ ਚਲਾਨ?
ਅਸੀਂ ਇੱਥੇ ਆਟੋ ਲਾਇਆ ਸੀ ਨਾਲੇ।
ਨਹੀਂ, ਇੱਕ ਖੜੇ ਖੜਨ ਦਾ, ਨੋ ਪਾਰਕਿੰਗ ਦਾ।
ਨਹੀਂ ਨਹੀਂ, ਉੱਥੋਂ ਆ ਰਿਹਾ ਸੀ ਵਾਪਸ।
ਖੜੇ ਖੜਨ ਦਾ ਬਸ ਆ ਰਿਹਾ ਸੀ, ਬਸ ਖੜੇ ਹੋਏ।
ਸਵਾਰੀ ਛੱਡ ਕੇ ਆ ਰਹੇ ਸੀ ਤੁਸੀਂ?
ਸਵਾਰੀ ਨਹੀਂ, ਖਾਲੀ ਗੱਡੀ।
ਖਾਲੀ ਗੱਡੀ ਸੀਗੀ। ਤੇ 6000 ਦੇਖਿਓ ਕਿਸ ਚੀਜ਼ ਲਿਖਿਆ, ਕੀ ਹੋਇਆ, ਕਿਸ ਚੀਜ਼ ਦਾ 6000 ਆ? ਬਿਲਕੁਲ, ਲਗਾਤਾਰ ਤਸਵੀਰਾਂ ਜਲੰਧਰ ਦੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਜਿੱਥੇ ਗਰੀਬਾਂ ਦੇ ਨਾਲ ਧੱਕਾ ਕਰ ਰਹੀ ਹੈ ਪੁਲਿਸ। ਦੇਖ ਸਕਦੇ ਹੋ, ਸ਼ਰੇਆਮ ਇੱਕ ਆਟੋ ਰਿਕਸ਼ੇ ਵਾਲੇ ਦਾ ਵੀ 6000 ਰੁਪਏ ਦਾ ਚਲਾਨ ਕੱਟ ਦਿੱਤਾ। ਦੱਸਿਆ ਜਾ ਰਿਹਾ ਕੀ ਹੈ, ਸਵਾਰੀ ਛੱਡ ਕੇ ਉੱਥੋਂ ਜਾ ਰਿਹਾ ਸੀਗਾ ਤੇ ਇਹ ਖੜੇ ਹੋਏ ਸੀਗੇ ਤੁਸੀਂ?
ਲਾਈਟ ਤੇ ਖੜਾ ਆ।
ਹਾਂਜੀ, ਖੜੇ ਸੀ, ਲਾਈਟ ਦੇਖ ਰਹੇ ਸੀ ਅਸੀਂ।
ਲਾਈਟ ਤੇ ਖੜੇ ਹੋਏ ਸੀਗੇ?
ਹਾਂਜੀ, ਹਾਂਜੀ।
ਬਿਲਕੁਲ, ਰੈੱਡ ਲਾਈਟ ਦੇ ਉੱਤੇ ਖੜੇ ਹੋ। ਜੇ ਰੈੱਡ ਲਾਈਟ ਟੱਪ ਜਾਂਦੇ ਫੇਰ ਵੀ ਚਲਾਨ ਸੀਗਾ, ਹੁਣ ਖੜੇ ਹੋ ਗਏ ਫੇਰ ਵੀ ਚਲਾਨ ਆ।
ਹਾਂਜੀ, ਹਾਂਜੀ।
ਇਹਨੂੰ ਕਿਵੇਂ ਦੇਖਦੇ ਹੋ?
ਅਸੀਂ ਧੱਕਾ ਹੀ ਹੈਗਾ।
ਇਹ ਪੁਲਿਸ ਦਾ ਧੱਕਾ ਕਰ ਰਹੀ ਹੈ ਭਾਈ, ਪੁਲਿਸ ਧੱਕਾ ਕਰ ਰਹੀ ਹੈ। ਦੇਖੋ, 9000 ਦਾ ਕਰ ਦਿੱਤਾ ਚਲਾਨ, 9000।
ਭਾਜੀ, ਪੁਲਿਸ ਪ੍ਰਸ਼ਾਸਨ ਧੱਕਾ ਕਰ ਰਹੀ ਆ। ਦੇਖੋ, ਜੇ ਬਾਈ ਚਾਂਸ ਬੱਚੇ ਦਾ ਭੱਜ ਕੇ ਉਹਨਾਂ ਨੇ ਚਾਬੀ ਮੋਟਰਸਾਈਕਲ ਲਾਈ ਆ, ਜੇ ਬੱਚੇ ਡਿੱਗ ਜਾਂਦੇ, ਸੱਟਾਂ ਲੱਗ ਜਾਂਦੀਆਂ, ਕੌਣ ਜ਼ਿੰਮੇਵਾਰ ਸੀ? ਉਹਦੇ ਵਿੱਚ ਉਹਦਾ ਮੋਬਾਈਲ ਜੇਬ ਚੋਂ ਥੱਲੇ ਡਿੱਗ ਕੇ ਮੋਬਾਈਲ ਟੁੱਟ ਗਿਆ ਆ। ਅਸੀਂ ਬਹੁਤ ਪੁਲਿਸ ਦੀ ਨਿੰਦਣਯੋਗ ਗੱਲ ਆ ਇਹ ਕਿ ਇਹੋ ਜਿਹਾ ਵੇਗ ਜੋ ਲੋਕਾਂ ਨਾਲ ਕਰਦੇ ਪਏ ਆ।
ਸੀਸੀਟੀਵੀ ਤੁਸੀਂ ਉੱਚ ਅਧਿਕਾਰੀਆਂ ਨੂੰ ਮਿਲੇ, ਉਹਨਾਂ ਨੂੰ ਸੀਸੀਟੀਵੀ ਕਢਾਉਣ ਦੀ ਮੰਗ ਕੀਤੀ ਤੁਸੀਂ?
ਹਾਂਜੀ, ਮੈਂ ਫੋਨ ਕੀਤਾ ਜੀ, ਇੱਥੇ ਟ੍ਰੈਫਿਕ ਦੇ ਐਸਐਚਓ ਸਾਹਿਬ ਆਏ ਸੀ, ਉਹ 2 ਮਿੰਟ ਰੁਕੇ, 2 ਮਿੰਟ ਰੁਕ ਕੇ ਨਾਲ ਹੀ ਉਹ ਚਲੇ ਗਏ ਆ। ਹੁਣ ਕੋਈ ਗੱਲ ਨਹੀਂ ਸੁਣੀ ਸਾਡੀ।
ਐਸਪੀ ਸਾਹਿਬ ਨਾਲ ਤੁਹਾਡੀ ਗੱਲ ਹੋਈ? ਐਸਪੀ ਟ੍ਰੈਫਿਕ ਨਾਲ?
ਐਸਪੀ ਸਾਹਿਬ ਨਾਲ ਨਹੀਂ ਹੋਈ। ਅਸੀਂ ਰਿਟਨ ਦੇ ਵਿੱਚ ਕੰਪਲੇਂਟ ਦਵਾਂਗੇ, ਅਸੀਂ ਇਹਨਾਂ ਤੇ ਕਾਰਵਾਈ ਕਾਨੂੰਨੀ ਕਰਾਵਾਂਗੇ ਜੋ ਬਣਦੀ ਹੈ।
ਪਹਿਲੇ ਤੇ ਪੰਜਾਬ ਪੁਲਿਸ ਨੂੰ ਪੁੱਛਣਾ ਚਾਹੀਦਾ ਵਾ ਕਿ ਤੁਸੀਂ ਪੰਜਾਬ
ਮੋਬਾਈਲ ਮੋਬਾਈਲ। ਮੋਬਾਈਲ
ਹਾਂਜੀ, ਅਸੀਂ ਖੜੇ ਹੋਏ ਸੀ ਬਸ।
ਪੁਲਿਸ ਦੇ ਆਪਣੇ ਦੇ ਪੁਲਿਸ ਮੁਲਾਜ਼ਮ ਦੇ ਚਲਾਨ ਕਿੰਨੇ ਕੁ ਕੱਟੇ ਆ?
ਰੋਂਗ ਸਾਈਡ। ਰੋਂਗ ਸਾਈਡ ਨਹੀਂ, ਅਸੀਂ ਉਧਰੋਂ ਆ ਰਹੇ, ਇੱਥੇ ਗੱਡੀ ਖੜੀ ਸੀ, ਖੜੇ ਹੋ ਰਹੇ, ਲਾਈਟ ਦੇਖ ਰਹੇ ਸੀ, ਉਦੋਂ ਕੱਟ।
ਰੋਜ਼ ਕਿੰਨੇ ਕੱਟਦੇ ਹੋ? ਨਾ ਤੇ ਪੁਲਿਸ ਮੁਲਾਜ਼ਮ, ਇੱਕ ਮਿੰਟ, ਨਾ ਤੇ ਪੁਲਿਸ ਮੁਲਾਜ਼ਮ ਹੈਲਮਟ ਪਾਉਂਦੀ ਹੈ, ਨਾ ਤੇ ਇਹਨਾਂ ਦੀ ਗੱਡੀਆਂ ਦੇ ਕਾਗਜ਼ ਤੇ ਗੱਡੀਆਂ ਦੇ ਕਾਗਜ਼ ਪੂਰੇ ਹੁੰਦੇ ਆ। ਇਹਨਾਂ ਦੀ ਆਪਾਂ ਮੰਗ ਕਰਦੇ ਆ, ਇਹਨਾਂ ਦੇ ਪੁਲਿਸ ਮੁਲਾਜ਼ਮਾਂ ਦੇ ਸਾਰੇ ਗੱਡੀਆਂ ਦੇ ਕਾਗਜ਼ ਚੈੱਕ ਕੀਤੇ ਜਾਣ, ਮੋਟਰਸਾਈਕਲਾਂ ਦੇ, ਗੱਡੀਆਂ ਦੇ, ਕਾਰਾਂ ਦੇ, ਜੋ ਵੀ ਹੈ ਇਹਨਾਂ ਦੇ ਕੋਲ ਵਾਹੀਕਲ ਹੈਗਾ ਆ ਜਾਂ ਸਰਕਾਰੀ ਹੈ ਚਾਹੇ ਇਹਨਾਂ ਪ੍ਰਾਈਵੇਟ ਆ, ਇਹਨਾਂ ਦੇ ਗੱਡੀਆਂ ਸਾਰੇ ਚੈੱਕ ਕੀਤੀਆਂ ਜਾਣ।
ਭਾਈ, ਇੱਕ ਛੋਟੀ ਗੱਲ ਹੋ ਰਿਹਾ, ਇੱਕ ਗਰੀਬ ਦਾ ਆਪਣੀ ਬਚਾਉਂਦੇ ਬਚਾਉਂਦੇ ਇੱਕ ਮੋਬਾਈਲ ਟੁੱਟ ਗਿਆ, ਕਿੱਥੋਂ ਮੋਬਾਈਲ ਭਰੂਗਾ?
ਇਹਨਾਂ ਦੇ ਕੋਈ ਵੀ ਗੱਡੀਆਂ ਕਾਗਜ਼ ਪੂਰਾ ਨਹੀਂ ਮਿਲੇਗਾ। ਅਗਰ ਇਹਨਾਂ ਦੇ ਪੰਜਾਬ ਪੁਲਿਸ ਨੇ ਧੱਕਾ ਕਰਨ ਦੀ ਕੋਸ਼ਿਸ਼ ਕੀਤੀ, ਅਸੀਂ ਕੱਲ੍ਹ ਸੀਪੀ ਸਾਹਿਬ ਦਾ ਪੁਤਲਾ ਫੂਕਾਂਗੇ। ਇਹ ਸਾਰੇ ਚਲਾਨ ਕੱਟੇ ਹੋਏ ਕੈਂਸਲ ਹੋਣੇ ਚਾਹੀਦੇ ਆ ਜੀ।
ਠੀਕ ਹੈ ਜੀ।
ਧੰਨਵਾਦ ਜੀ।
ਭਾਜੀ, ਤੁਸੀਂ ਕੀ ਮੰਗ ਕਰਦੇ ਹੋ ਹੁਣ?
ਮੈਨੂੰ ਮੰਗ ਆ ਹੈ ਜੀ ਕਿ ਮੈਨੂੰ ਚਲੋ ਕੋਈ ਗੱਲ ਨਹੀਂ, ਪਰ ਇਹਨਾਂ ਨੇ ਮੇਰੀ ਦਸਤਾਰ ਨੂੰ ਗਲਤ ਕੀਤਾ ਕਿ ਦਸਤਾਰ ਲਾ।
ਤੁਸੀਂ ਆਪਣੇ ਘਰ ਦੇ ਨਾਲ ਗੱਲਬਾਤ ਕੀਤੀ ਹੈ ਇਸ ਰਿਕਾਰਡਿੰਗ?
ਹਾਂਜੀ, ਗੱਲ ਕੀਤੀ ਆ।
ਅਸੀਂ ਜਥੇਦਾਰ ਮਹਾਕਾਲ ਦੇ, ਸਾਡੇ ਮਹਾ ਕਲਿਆਣਪੁਰ ਤੋਂ ਜਥੇਦਾਰ ਜੀ ਆ ਬਾਬਾ ਜੀ, ਉਹਨਾਂ ਨਾਲ ਵੀ ਗੱਲ ਕੀਤੀ।
ਮਦਰ ਠੀਕ ਨਹੀਂ ਹੈਗੀ, ਮਦਰ ਘਰੇ ਆ।
ਉਹ ਵੀ ਅੰਮ੍ਰਿਤਸਰ ਆ, ਉਹਨਾਂ ਦੀਆਂ ਫੌਜਾਂ ਵੀ ਉਹ ਕਹਿੰਦੇ ਸੀ ਲੈ ਕੇ ਇੱਥੇ।